ਮੰਦੋ ਹਾਕਾ ਜੀ ਜਿਹੜੇ ਕਿ ਬੜੇ ਫੇਮਸ ਆ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲਾਂ ਦੇ ਵਿੱਚੋਂ ਨਿਕਲੇ ਆ ਤੇ ਉਹ ਅੱਜ ਬੜੀ ਉਪਰੰਧੀਆਂ ਦੇ ਪਹੁੰਚੇ ਆ ਤੇ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਂਗਾ ਤੇ ਮੇਰੀ ਕੋਸ਼ਿਸ਼ ਹੈ ਕਿ ਜਸਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲਿਆ ਤੇ ਉਹਨਾਂ ਨੇ ਆਈ ਗੈਸ ਮੈਨੂੰ ਉਦੋਂ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ ਕੋਈ ਵੀ ਚੀਜ਼ ਜੇ ਘਰ ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ ਮੈਂ ਜੀ ਦਲਜੀਤ ਸਿੰਘ ਸਬ ਇੰਸਪੈਕਟਰ ਇੰਚਾਰਜ ਟ੍ਰੈਫਿਕ ਕਮ ਅਸਰ ਮੈਨੂੰ ਬੜਾ ਦੁੱਖ ਹੋਇਆ ਕਿ ਸਾਡੇ ਨਿੰਮਾ ਦੇ ਹਾਕਾ ਜੀ ਜਿਹੜੇ ਕਿ ਬੜੇ ਫੇਮਸ ਹੈ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲਾਂ ਦੇ ਵਿੱਚੋਂ ਨਿਕਲੇ ਆ ਤੇ ਉਹ ਅੱਜ ਬੜੀ ਉੱਚੀਆਂ ਦੇ ਪਹੁੰਚੇ ਆ ਅੱਜ ਮੈਂ ਉਸ ਘਰ ਚ ਆਇਆ ਮੈਨੂੰ ਬੜਾ ਦੁੱਖ ਸੀਗਾ ਕਿ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾਵੇ ਪਰ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਂਗਾ ਤੇ ਮੇਰੀ ਕੋਸ਼ਿਸ਼ ਹੈ ਕਿ ਜਸਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲਿਆ ਆਂ ਇਸਾ ਹੋਰ ਵੀ ਸੱਜਣਾ ਆ ਕੇ ਜੋ ਆਪਣਾ ਬੰਦਾ ਯੋਗਦਾਨ ਇਸ ਪਰਵਾ ਦੇ ਨਾਲ ਵੰਡਾਉਣ ਦੁੱਖ ਸੁੱਖ ਵਿੱਚ ਇਹਨਾਂ ਨਾਲ ਸਾਥ ਦੇਣ ਇਹਨਾਂ ਨਾਲ ਇਸ ਵੇਲੇ ਖੜੇ ਹੋਣ ਦੀ ਜਿਹੜੀ ਆ ਉਹ ਗੱਲ ਕਰਨ ਜੇ ਆਪਾਂ ਖੜੇ ਹੋਵਾਂਗੇ ਤਾਂ ਇਹਨਾਂ ਦਾ ਦੁੱਖ ਬਣਾਇਆ ਜਾ ਸਕਦਾ ਪੜਾਈ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਚੱਲਿਓ ਕਿਸ ਤਰ੍ਹਾਂ ਦੀ ਪ੍ਰਾਪਤੀ ਹੋਏਗੀ ਉਹ ਕਿਸ ਤਰ੍ਹਾਂ ਕਰੋਗੇ ਬੇਟੀ ਜੀ ਵੇਖੋ ਜੀ ਜਿੰਨਾ ਵੀ ਪੜਨਾ ਚਾਹੇਗੀ ਚਾਹੇ ਉਹ ਮਾਸਟਰ ਡਿਗਰੀ ਕਰਨਾ ਚਾਵੇ ਜਿੰਨਾ ਵੀ ਪੜ੍ਹੇਗੀ ਅਸੀਂ ਉਹ ਜਿਹੜੀ ਉਹ ਸੇਵਾ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਸੰਗਤ ਦੇ ਸਹਿਯੋਗ ਨਾਲ ਆਪਾਂ ਆਪਣੀ ਝੋਲੀ 'ਚ ਪਾਉਂਦੇ ਆ ਜਿੰਨਾ ਵੀ ਬੱਚਾ ਪੜਨਾ ਲਿਖਣਾ ਚਾਵੇ ਅਸੀਂ ਕੋਸ਼ਿ ਇਹ ਵੀ ਚਾਹਾਂਗਾ ਕਿ ਮੈਂ ਇਹਨਾਂ ਦੇ ਛੋਟੇ ਬੇਟੇ ਦੀ ਵੀ ਪੜ੍ਹਾਈ ਜਿਹੜੀ ਆ ਉਹਨੂੰ ਮੈਂ ਅੱਗੇ ਲੈ ਕੇ ਜਾਵਾਂ ਜੀ ਤੇ ਤੁਹਾਡਾ ਮੇਲ ਕਾਫੀ ਹੋਇਆ ਨਾ ਮਲਵਾ ਕੀ ਨਾ ਕਿਤਾਂ ਦੇ ਸੁਭਾਅ ਦੇ ਨਾ ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਤੇ ਬੜੇ ਮਿਲਾਪੜੇ ਸੁਭਾਅ ਦੇ ਸੀਗੇ ਇਹ ਦਵਾਲ ਸਾਹਿਬ ਅਕਸਰ ਜਿਹੜੀ ਐ ਜੋੜਿਆਂ ਦੀ ਸੇਵਾ ਕਰਦੇ ਸੀਗੇ ਤੇ ਉੱਥੇ ਮੇਰਾ ਮੇਲ ਮਲਾਪ ਹੋਇਆ ਸੀਗਾ ਤੇ ਉੱਥੇ ਮੇਲ ਮਲਾਪ ਦੇ ਦੌਰਾਨ ਇਹਨਾਂ ਨੂੰ ਮੈਂ ਆਖਿਆ ਸੀ ਭਾਈ ਸਾਹਿਬ ਤੁਸੀਂ ਵੀ ਇੱਕ ਸਾਡੇ ਜਿਹੜੀ ਮੈਂ ਟ੍ਰੈਫਿਕ ਇੰਚਾਰਜ ਹਾਂ ਤੇ ਮੈਨੂੰ ਇੱਕ ਗੀਤ ਲਿਖ ਕੇ ਦਿਓ ਇਹਨਾਂ ਨੇ ਮੈਨੂੰ ਇੱਕ ਟ੍ਰੈਫਿਕ ਦਾ ਗੀਤ ਲਿਖ ਕੇ ਦਿੱਤਾ ਸੀਗਾ ਜਿਹੜੇ ਵਿੱਚ ਉਹ ਬੋਲ ਬਾਕੀ ਤੇ ਮੈਨੂੰ ਯਾਦ ਨਹੀਂ ਆਗੇ ਲੇਕਨ ਇੱਕ ਲਿਖਿਆ ਸੀਗਾ ਉਹ ਬੋਲ ਜਿਹੜੇ ਕੁਛ ਇਹ ਲਿਖਿਆ ਸੀਗਾ ਫਿਰ ਨਾ ਕਿ ਤੁਹਾਡੇ ਨਾਲ ਧੱਕਾ ਹੋਊਗਾ ਜੇ ਵੀ ਨਾ ਦੂ ਨਾ ਕੀਤੇ ਤੁਸੀਂ ਫੋਲੋ ਚਲਾਨ ਤੁਹਾਡਾ ਪੱਕਾ ਹੋਊਗਾ ਇਹ ਉਹਦੇ ਬੋਲ ਸੀਗੇ ਉਹ ਬੋਲ ਜਿਹੜੇ ਸੀਗੇ ਅਸੀਂ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਮੈਂ ਅੱਗੇ ਲੈ ਕੇ ਜਾਵਾਂ ਤੇ ਮੈਂ ਆਪਣੇ ਟਰੱਕ ਦੇ ਗੀਤਾਂ ਦੇ ਵਿੱਚ ਉਹਨੂੰ ਮੈਂ ਸ਼ਾਮਲ ਕਰਾਂਗਾ ਲੋਕਾਂ ਨੂੰ ਕੀ ਲੱਗਦਾ ਚੰਗੀ ਫਿਲਮੀ ਇੰਡਸਟਰੀ ਬਾਸ ਦੇ ਜਿਹੜਾ ਵੇਖੋ ਜੀ ਚਾਹੇ ਗੀਤਕਾਰ ਆ ਚਾਹੇ ਫਿਲਮ ਇੰਡਸਟਰੀ ਨਾਲ ਜਿੰਨੇ ਵੀ ਲੋਕ ਸੁਣਦੇ ਹੋਣ ਜਾਂ ਵੇਖ ਰਹੇ ਹੋਣ ਉਹ ਇਸ ਪਰਵਾਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜਿੰਨੀ ਵੀ سپورਟ ਹੋ ਸਕਦੀ ਹੈ ਜਿੰਨੀ ਵੀ ਤਿਲ ਫੁੱਲ ਭੇਟਾ ਇਸ ਵੇਲੇ ਇਸ ਪਰਵਾਦ ਨੂੰ ਆਪਾਂ سپورਟ ਕਰੀਏ ਤੇ ਇਹਨਾਂ ਨੂੰ ਇੱਕ ਹੌਸਲਾ ਦੇਈਏ ਤੁਸੀਂ ਆ ਕੇ ਖੜ੍ਹਜੋਗੇ ਨਾ ਤੇ ਇਹਨਾਂ ਦਾ ਦੁੱਖ ਵੰਡਿਆ ਜਾਊਗਾ ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਆ ਕੇ ਮਦਦ ਕਰੋ ਤੁਸੀਂ ਆ ਕੇ ਇੱਕ ਹੌਸਲਾ ਦੇ ਰੂਪ ਵਿੱਚ ਖੜ੍ਹੇ ਹੋ ਜਾਓਗੇ ਨਾ ਤੇ ਇਹਨਾਂ ਦਾ ਦੁੱਖ ਜਰੂਰ ਘਟਿਆ ਘਟ ਜੇਗਾ ਮੈਂ ਉਹਨਾਂ ਦਾ ਬੇਟਾ ਹਾਂ ਜੀ ਅੱਜ ਤੜੇ ਤੁਰ ਸਰਵਿਸ ਫਕਤ ਦਲਜੀਤ ਸਿੰਘ ਜੀ ਆਏ ਨੇ ਜੀ ਤੇ ਕੀ ਚਾਹਣਾ ਚਾਹੁੰਦੇ ਹੋ ਕੀ ਉਹਨਾਂ ਨੇ ਕਿਹਾ ਤਾਂ ਕਿਸਤਾ ਦੁੱਖ ਸਾਂਝਾ ਕੀਤਾ ਅ ਫਸਟ ਆਫ ਆਲ ਉਹਨਾਂ ਨੂੰ ਪਾਪਾ ਦੇ ਨਾਲ ਉਹ ਬਹੁਤ ਮਤਲਬ ਪਹਿਲਾਂ ਤੋਂ ਜਾਣਦੇ ਨੇ ਤੇ ਜਦੋਂ ਆਈ ਗੈਸ ਕਿ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਆਈ ਗੈਸ ਮੈਨੂੰ ਉਸ ਦਿਨ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਕਿ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ ਕੋਈ ਵੀ ਚੀਜ਼ ਜੇ ਘਰ ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ ਬਾਕੀ ajo ਕਰਿਆ ਨੇ ਤੇ ਉਹਨਾਂ ਨੇ ਮੇਰੀ ਸਿਸਟਰ ਦਾ ਜੋ ਵੀ ਪੜਾਈ ਦਾ ਖਰਚਾ ਹੈ ਉਹ ਕਹਿ ਰਹੇ ਨੇ ਕਿ ਮੈਂ ਕਰਾਂਗਾ ਉਹਦੀ ਵੱਡੀ ਸਿਸਟਰ ਹੈ ਭੈਣ ਕਰਦੀ ਪਈ ਹੈ ਜੀ ਗ੍ਰੈਜੂਏਸ਼ਨ ਬੀਏ ਹੈ ਤੇ ਮਨਰੀਤ कौर ਨਾਮ ਹੈ ਭੈਣ ਦਾ ਤੇ ਉਹਦੀ ਪੜਾਈ ਦਾ ਸਾਰਾ ਖਰਚਾ ਉਹ ਕਹਿ ਰਹੇ ਨੇ ਕਿ ਉਹ ਜਿੱਥੋਂ ਤੱਕ ਵੀ ਪੜ੍ਹਨਾ ਚਾਵੇ ਸਾਰਾ ਉਹ ਕਰਨਗੇ ਤੇ ਆਈ ਵਿਲ ਲਾਈਕ ਟੂ ਥੈਂਕ ਹਿਮ ਕਿ ਉਹ ਇਹ ਚੀਜ਼ ਕਹਿ ਰਹੇ ਨੇ ਐਂਡ ਇਹ ਬਹੁਤ ਵੱਡੀ ਗੱਲ ਲੱਗਦਾ ਕਿ ਤੇ ਜਿਹੜਾ ਪੜਾਈ ਦਾ ਖਰਚਾ ਭਾਰ ਕਿਤੇ ਨਿਕਲਦਾ ਕਿੱਥੇ ਆ ਹਾਂਜੀ ਬਿਲਕੁਲ ਕਿਉਂਕਿ ਜਿਵੇਂ ਵੀ ਅੱਗੇ ਅੱਗੇ ਪੜ੍ਹਾਈ ਵਧਦੀ ਜਾਏਗੀ ਉੱਚੀ ਰੀ ਪੜ੍ਹਾਈ ਦੇ ਨਾਲ ਖਰਚਾ ਵੀ ਆਈ ਗੈਸ ਕਿ ਉਹ ਵਧਦਾ ਹੀ ਜਾਣਾ ਸੋ ਦੈਟ ਇਜ਼ ਵਾਈ ਜਓਏ ਜ਼ਿੰਮੇਵਾਰੀ ਲੈ ਰਹੇ ਨੇ ਤੇ ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਨੂੰ ਮੈਂ ਉਹਦਾ ਵੱਡਾ ਬ੍ਰਦਰ ਐਂ ਅੱਜ ਇੱਥੇ ਇੰਸਪੈਕਟਰ ਦਲੀ ਅੰਦਲਵੀ ਸਿੰਘ ਜੀ ਪਹੁੰਚੇ ਨੇ ਤੇ ਉਹਨਾਂ ਨੇ ਬੜਾ ਵਧੀਆ ਇੱਕ ਸੁਨੇਹਾ ਦਿੱਤਾ ਲੋਕਾਂ ਨੂੰ ਵੀ ਆਪਣੇ ਵੱਲੋਂ ਹਾਂਜੀ ਕਿ ਜਿਹਦੀ ਕੋਈ ਮਦਦ ਨਹੀਂ ਕਰਦਾ ਕਹਿੰਦੇ ਉਹਨਾਂ ਨੇ ਕਿ ਜਿਹਦੀ ਕੋਈ ਮਦਦ ਨਹੀਂ ਕਰਦਾ ਉਹ ਰਾਬੰਦਾ ਹਾਂਜੀ ਕਿ ਅਜੋ ਬੱਚੀ ਦੇ ਸਾਰਾ ਖਰਚਾ ਚੁੱਕਣ ਆਏ ਨੇ ਪੜ੍ਹਾਈ ਦਾ ਕੀ ਕਹਿਣਾ ਚਾਹੀਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਨੂੰ ਦੁੱਖ ਲੱਗਾ ਸੀ ਉਹਨਾਂ ਦਾ ਭਰਾ ਹੀ ਉਹਨਾਂ ਦਾ ਮੇਰਬਲਾਪ ਹੀ ਦਰਬਾਰ ਸਾਹਿਬ ਸੇਵਾ ਕਰਦੇ। ਉੱਥੇ ਭਾਜੀ ਟ੍ਰੈਵਲ ਵਾਲਿਆਂ ਦੀ ਦਿਲਜੀਤ ਸਿੰਘ ਦੀ ਡਿਊਟੀ ਸੀ। ਉਹਨਾਂ ਨੇ ਵੀ ਉਹਨਾਂ ਕੋਲੋਂ ਕੁਝ ਆਪਣੇ ਬਾਰੇ ਲਿਖਾਇਆ ਹੈ। ਤੇ ਉਹਨਾਂ ਦਾ ਬਹੁਤ ਸਜੋਗ ਕਰਨਾ ਆਇਆ ਜੀ ਬਹੁਤ ਦੁੱਖ ਲੱਗਾ ਉਹਨਾਂ ਨੂੰ ਤੇ ਘਰ ਪਹੁੰਚੇ ਨੇ ਤੇ ਬੱਚਿਆਂ ਦੀ ਹਲਪ ਕਰਨਾ ਆਇਆ ਜੀ। ਤੇ ਬਹੁਤ ਉਹਨਾਂ ਦਾ ਹੀ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਇਹਨਾਂ ਧਿਆਨ ਕੀਤਾ ਵੀ ਚਲੋ ਬੱਚੇ ਪੜ ਜਾਣਗੇ। ਬੱਚੇ ਕੋਈ ਨਾ ਕੋਈ ਕਾਰੋਬਾਰ ਕਰ ਲੈਣਗੇ। ਬਹੁਤ ਧੰਨਵਾਦ ਕਰਦੇ ਆ ਜੀ ਹੰਦਰ ਜਿਵੇਂ ਘਰ ਤੋਂ ਕੱਲੇ ਤੇ ਜੀ ਬਹੁਤ ਜ਼ਿਆਦਾ ਵਜੀ ਆ ਇਹ ਸੱਟ ਕੋਈ ਪੂਰੀ ਨਹੀਂ ਕਰ ਸਕਦਾ ਸਾਡਾ ਸਾਰਾ ਕਾਰੋਬਾਰ ਜੀ ਜ਼ਿਆਦਾ ਹੀ ਮੈਂ ਵੀ ਟਰੱਕ ਚਲਾਉਂਦਾ ਹਾਂ ਮੈਂ ਬਾਹਰ ਜਾਂਦਾ ਹਾਂ ਮੇਰੇ ਬੱਚਿਆਂ ਦੇ ਵੀ ਮੈਨੂੰ ਪਤਾ ਨਹੀਂ ਵੀ ਵਿਆਹ ਕਿਹੜੇ ਤਰੀਕੇ ਨਾਲ ਕੀਤੇ ਮੈਨੂੰ ਸਗੋਂ ਮੈਂ ਫੋਨ ਪੁੱਛਣਾ ਉਹਨੇ ਕਹਿਣਾ ਵੀਰ ਤੂੰ ਚਿੰਤਾ ਨਾ ਕਰ ਮੈਂ ਪੁੱਛਣਾ ਯਾਰ ਮੁੰਡੇ ਦਾ ਵਿਆਹ ਬਾਤਸ ਕਰੀਏ ਕਿਹੜੀ ਕਰਨੀ ਆ ਉਹ ਇਹਦਾ ਮੈਂ ਕਰ ਲਈ ਆ ਪਹਿਲ ਸੁੱਛਿਆ ਮੈਂ ਕਿਹੜਾ ਕਰੀਏ ਵੀਰ ਮੈਂ ਕਰ ਲਿਆ ਵਾ ਮੈਨੂੰ ਨਹੀਂ ਕੋਈ ਪਤਾ ਆਂਦਾ ਮੇਰਾ ਪੁਰਾਜਾ ਕੁਝ ਕਰ ਦਿੰਦਾ ਹੁਣ ਮੇਰੇ ਦਿੱਸਤੇ ਬੜੀ ਸੱਟ ਵਜੀ ਆ ਜੀ ਮੈਂ ਕਾਹੇ ਚੋਗਾ ਨਹੀਂ ਮੈਨੂੰ ਛੱਡ ਕੇ ਗਿਆ ਬੱਚੇ ਛੋਟੇ ਛੋਟੇ ਛੱਡ ਕੇ ਚਲ ਗਿਆ ਜੀ ਲੱਗਦਾ ਇਹ ਬੱਚਾ ਜੁम्मे ਜੋ ਕੀ ਭਾਈ ਸਾਹਿਬ ਨੇ ਥੋੜਾ ਜਿਹਾ ਭਾਰ ਕਿਤੇ ਉਹ ਘਟਿਆ ਜਿਹੜਾ ਜੁम्मे ਡਿਆ ਘਟੂਗਾ ਜੀ ਘਟੂਗਾ ਜਦੋਂ ਭਾਰ ਜੁਮੇਵਾਰੀ ਚੁੱਕ ਲਈ ਬੱਚੇ ਚੰਨਾ ਵੀ ਪੜਨਾ ਚਾਹਣਗੇ ਵਧੀਆ ਪੜਨਗੇ ਭਾਜੀ ਉਹਨੇ ਉਹਨਾਂ ਦੀ ਮੱਤਤ ਕਰਨ ਦੇ ਕਰਨਗੇ ਵੀ ਜੀ ਹੋਰ ਵੀ ਵਜਤ ਬਹੁਤ ਕਰਨੀ ਦੇ ਬੇਟੀਆਂ ਦੇ ਵਿਆਹ ਕਰਦੇ ਲੋਕਾਂ ਦੇ ਮਾੜੇ ਘਰਾਂ ਦੇ ਵਿੱਚ ਜਾ ਕੇ ਪੈਸਾ ਤੇ ਲਾ ਦੇਉਂਦੇ ਆ ਲੋਕਾਂ ਦੇ ਘਰ ਵੀ ਬਣਾਉਂਦੇ ਬਹੁਤ ਜਿਆਦਾ ਇਹਨਾਂ ਦੀ ਭਾਜੀ ਇਹਨਾਂ ਦੀ ਵੀਡੀਓ ਵੇਖੀ ਦੀ ਹੈ ਜੀ ਲੰਬਾ ਜੀ ਐਕਸ ਇਹਨਾਂ ਦਾ ਜ਼ਿਕਰ ਕਰਦੇ ਹੁੰਦੇ ਸੀ ਸਰਦਾਰ ਜੀ ਹੁੰਦਾ ਹਾਂਜੀ ਕਰਦੇ ਹੁੰਦੇ ਜੀ ਇੱਥੇ ਘਰੇ ਭਾਜੀ ਇਹਨਾਂ ਦਾ ਫੋਨ ਆਇਆ ਵੀ ਹਰਨੋ ਤੁਹਾਡਾ ਗਾਲਾ ਪੂਰਾ ਕਰਤਾ ਕਿ ਨਹੀਂ ਤੇ ਫਿਰ ਕਹਿੰਦਾ ਵੀ ਭਾਜੀ ਤੁਹਾਡਾ ਦਿਹਾੜੀ ਟਾਂ ਵਿੱਚ ਉਹਨਾਂ ਦਾ ਜਿੰਨਾ ਕਿ ਲਿਖਿਆ ਸੀ ਉੱਥੇ ਸਾਡੇ ਪਰਵਾਦ ਦੇ ਵਿੱਚ ਹੀ ਬੈਠ ਕੇ ਉਹਨਾਂ ਨੂੰ ਸੁਣਾ ਕੇ ਦੱਸਣ ਦਾ ਹੈ ਵੀ ਇੰਨਾ ਕਿ ਲੇਤਾ ਹਾਂਜੀ ਬਹੁਤ ਜਿਗਰ ਕਰਦੇ ਸੀ ਜੀ